ਅੰਜੇ ਦੇ ਵੱਲੋਂ ਮਾਮੇਦਨ ਨਾਲ ਲੱਗੇ ਮਾਦੇ ਆਸ਼ਿਕ ਦਾ ਕਤਲ ਕਰ ਦਿੱਤਾ ਗਿਆ ਹੈ ਦਰਅਸਲ ਪਿਛਲੇ ਦਿਨੀ ਬਠਿੰਡਾ ਦੇ ਮਹਿਣਾ ਚੌਂਕ ਵਿਖੇ ਇੱਕ ਵਿਅਕਤੀ ਦਾ ਕਤਲ ਹੋਇਆ ਸੀ ਤੇ ਉਸ ਮਾਮਲੇ ਦੇ ਵਿੱਚ ਥਾਣਾ ਕੋਤਵਾਲੀ ਵਿਖੇ ਮਾਮਲਾ ਦਰਜ ਹੁੰਦਾ ਪੁਲਿਸ ਦੇ ਵੱਲੋਂ छानबीन ਕੀਤੀ ਗਈ ਤਾਂ ਪਤਾ ਲੱਗਿਆ ਕਿ ਜਿਸ ਵਿਅਕਤੀ ਦਾ ਕਤਲ ਹੋਇਆ ਉਹ ਕਿਸੇ ਮਹਿਲਾ ਨੂੰ ਭੁਜਾ ਕੇ ਲਿਆਇਆ ਸੀ ਜਿਸ ਨੂੰ ਲੈ ਕੇ ਉਸ ਮਹਿਲਾ ਦਾ ਪੁੱਤਰ ਤੇ ਉਸ ਦਾ ਬੇਟਾ ਉਸ ਦੇ ਪਿੱਛੇ ਲੱਗੇ ਹੋਏ ਸਨ ਉਹਨਾਂ ਵੱਲੋਂ ਬਠਿੰਡਾ ਦੇ ਮਹਿਣਾ ਚੌਂਕ ਦੇ ਵਿੱਚ ਜਾ ਦੇ ਇਸ ਵਿਅਕਤੀ ਨੂੰ ਦੇਖਿਆ ਗਿਆ ਤਾਂ ਗੋਲੀ ਮਾਰ ਕੇ ਇਸ ਕਤਲ ਕਰ ਦਿੱਤਾ ਗਿਆ ਐਸਪੀ ਸਿਟੀ ਦਾ ਕਹਿਣਾ ਹੈ ਕਿ ਇੱਕ ਵਿਅਕਤੀ ਨੂੰ ਉਹਨਾਂ ਵੱਲੋਂ ਗ੍ਰਿਫਤਾਰ ਕੀਤਾ ਗਿਆ ਤੇ ਦੂਜੇ ਦੀ ਗ੍ਰਿਫਤਾਰੀ ਅਜੇ ਬਾਕੀ ਹੈ ਜਿਸ ਨੂੰ ਜਲਦ ਹੀ ਗ੍ਰਿਫਤਾਰ ਕਰ ਲਿਆ ਜਾਵੇਗਾ ਮਿਤੀ 17 ਤਾਰੀਖ ਨੂੰ ਜਿਹੜਾ ਮਹਿਨਾ ਚੌਕ ਹੈਗਾ ਥਾਣਾ ਕੋਤਵਾਲੀ ਦੇ ਏਰੀਆ ਉਸ ਦੇ ਵਿੱਚ ਇੱਕ ਨਰਮਲ ਸਿੰਘ ਜਿਹੜੇ ਬੱਬੂ ਨਾਮ ਦੇ ਵਿਅਕਤੀ ਨੂੰ ਦੋ ਮੋਟਰਸਾਈਕਲ ਸਵਾਰ ਵਿਅਕਤੀਆਂ ਨੇ ਫਾਇਰ ਕਰਕੇ ਜਿਹੜਾ ਹੋਇਆ ਸੀਗਾ ਮੌਤ ਦੇ ਘਾਟ ਉਤਾਰਪਤਾ ਸੀਗਾ ਇਸ ਬੰਦ ਦੇ ਵਿੱਚ ਸਾਡੇ ਵੱਲੋਂ 152 ਨੰਬਰ ਐਫ ਆਰ ਅnder relevant section थाना कोतवाली दर रजिस्टर ਕੀਤੀ ਗਈ ਸੀਗੀ ਇਸ ਮਾਮਲੇ ਨੂੰ ਗੰਭੀਰਤਾ ਨਾਲ ਲੈਂਦੇ ਮਾਨਯੋਗ ਐਸਐਸਪੀ ਸਾਹਿਬ ਖੰਡਾ ਵੱਲੋਂ ਵਕਫ ਵਕਤ ਟੀਮਾਂ ਬਣਾਈਆਂ ਗਈਆਂ ਸੀਗੀਆਂ ਜਿਸ ਦੀ ਸੁਪਰਵੀਜ਼ਨ ਡੀਐਸਪੀ ਸਿਟੀ ਬੰਨ ਕਰ ਰਹੇ ਸੀਗੇ ਇਹਨਾਂ ਦੀ ਸੁਪਰਵੀਜ਼ਨ ਦੇ ਅੰਦਰ ਜਿਹੜੀ ਸੀਆਈਏ ਇੰਚਾਰਜ 1 ਸੀਆਈਏ ਇੰਚਾਰਜ 2 ਅਤੇ थाना ਕੋਤਵਾਲੀ ਦੀ ਵਕਫ ਵਕਤ ਟੀਮਾਂ ਜਿਹੜੀਆਂ ਸੀਗੀਆਂ ਲੱਗੀਆਂ ਹੋਈਆਂ ਸੀ ਮਕਦਮੇ ਨੂੰ ਟ੍ਰੇਸ ਕਰਨ ਦੇ ਵਿੱਚ ਸਾਡੀ ਟੀਮਾਂ ਨੂੰ ਉਸ ਵੇਲੇ ਵੱਡੀ ਕਾਮਯਾਬੀ ਦਾ ਹਾਸਲ ਹੋਇਆ ਜਦੋਂ ਅਸੀਂ ਸੀਆਈਏ 1 ਅਤੇ थाना ਕੋਤਵਾਲੀ ਦੀ ਟੀਮ ਵੱਲੋਂ ਇਸ ਮਕਦਮੇ ਨੂੰ ਟ੍ਰੇਸ ਕਰ ਲਿਆ ਗਿਆ ਤੇ ਇਹਦੇ ਵਿੱਚ ਇਹ ਜਿਹੜੀ ਸਟੋਰੀ ਨਿਕਲ ਕੇ ਆਈ ਕਿ ਜਿਹੜਾ ਨਿਰਮਲ ਸਿੰਘ ਨੇ ਇਸ ਬੱਗੂ ਨਾਮ ਦਾ ਵਿਅਕਤੀ ਸੀਗਾ ਇੱਕ ਲੜਕੀ ਨੂੰ ਅ ਪ੍ਰਾਇਲ ਮਹੀਨੇ ਦੇ ਵਿੱਚ ਜਿਹੜਾ ਕਾ ਮੱਧ ਪ੍ਰਦੇਸ਼ ਤੋਂ ਭਜਾ ਕੇ ਲੈ ਕੇ ਆਇਆ ਸੀਗਾ ਤੋਂ ਦੇ ਜਿਹੜੇ ਭਰਾ ਸੀਗੇ ਤੇ ਬਾਕੀ ਪਰਿਵਾਰ ਵਾਲੇ ਸੀ ਉਸ ਤੋਂ ਦਿਨ ਤੋਂ ਹੀ ਜਿਹੜਾ ਹੈਗਾ ਸੀ ਇਹਨਾਂ ਦੇ ਪਿੱਛਾ ਕਰ ਰਹੇ ਸੀਗੇ ਇਹਨਾਂ ਨੂੰ ਲੱਭ ਰਹੇ ਸੀਗੇ ਕਿ ਇਹ ਕਿੱਥੇ ਗਏ ਆ ਸੋ ਉਸ ਦਿਨ ਜਿਹੜਾ ਹੈਗਾ ਇਹਨੇ ਮੋਟਰਸਾਈਕਲ ਜਿਹੜਾ ਬੰਦਾ ਚਲਾ ਰਿਹਾ ਸੀਗਾ ਅੰਗਰੇਸ ਸਿੰਘ ਸੀਗਾ ਜੋ ਲੜਕੀ ਜਿਹੜੀ ਭਜਾ ਕੇ ਲੈ ਆਏ ਸੀਗੇ ਉਹ ਉਹਦਾ ਭਰਾ ਸੀਗਾ ਤੇ ਜਿਹੜੇ ਬੰਦੇ ਨੇ ਪਿੱਛੇ ਸੀਗਾ ਜਿਹਨੇ ਵੈਪਨ ਨਾਲ ਫਾਇਰ ਕੀਤੇ ਸੀਗੇ ਸਰਤਾਜ ਸਿੰਘ ਸੀਗਾ ਜਿਹੜੀ ਲੜਕੀ ਭੱਜ ਕੇ ਆਈ ਸੀਗੀ ਉਸ ਦਾ ਇਹ ਲੜਕਾ ਸੀਗਾ ਸਰਤਾਜ ਸਿੰਘ ਦੀ ਉਮਰ ਜਿਹੜੀ ਹੈਗੀ ਤਕਰੀਬਨ 18-19 ਸਾਲ ਦੱਸੀ ਜਾ ਰਹੀ ਹੈ ਤੇ ਅੰਗਰੇਜ਼ ਸਿੰਘ ਜਿਹੜਾ ਹੈਗਾ ਇਹ ਯੰਗਸਟਰ ਹੈ ਮਤਲਬ ਅਧਖੜ ਮਰ ਦਾ 33-32 ਸਾਲ ਦਾ ਵਿਅਕਤੀ ਹੈਗਾ ਸੋ ਇਹਨਾਂ ਨੇ ਜਿਹੜੇ ਹੈਗੇ ਬੜੀ ਪਲੈਨਿੰਗ ਦੇ ਨਾਲ ਹੀ ਮੱਧ ਪ੍ਰਦੇਸ਼ ਤੋਂ ਆ ਕੇ ਜਿਹੜਾ ਹੈਗਾ ਇਹਨੂੰ ਮੌਤ ਦੇ ਘਾਟ ਉਤਾਰ ਕੇ ਬੱਗੂ ਨੂੰ ਜਿਹੜਾ ਸੀਗਾ ਗੋਲੀਆਂ ਨਾਲ ਮਾਰਿਆ ਸੋ ਇਸ ਤੋਂ ਪਹਿਲਾਂ ਵੀ ਇਹਨਾਂ ਨੇ ਆ ਕੇ ਇੱਥੇ ਰੱਖੀ ਕੀਤੀ ਸੀਗੀ ਤੇ ਇਹਦੇ ਘਰ ਬਾਰੇ ਪਤਾ ਕੀਤਾ ਸੀਗਾ ਕਿਉਂਕਿ ਜਦੋਂ ਉਹ ਤੋਂ ਭੱਜੇ ਸੀਗੇ ਤਾਂ ਸਿੱਧਾ ਕਾਫੀ ਜਨਾਂ ਤੋਂ ਘੁੰਮਦੇ ਹੋਏ ਜਿਹੜੇ ਸੀਗੇ ਬਠਿੰਡੇ ਦੇ ਵਿੱਚ ਆ ਕੇ ਠਹਿਰੇ ਸੀਗੇ ਤੇ ਤਕਰੀਬਨ 6 ਮਹੀਨਿਆਂ ਤੋਂ ਜਿਹੜਾ ਬਠਿੰਡੇ ਦੇ ਵਿੱਚ ਰਹਿ ਰਹੇ ਸੀਗੇ ਤੇ ਉਸ ਦਿਨ ਜਿਹੜਾ ਅੰਗਰੇਜ਼ ਤੇ ਸਰਤਾਜ ਨੇ ਆ ਕੇ ਜਿਹੜਾ ਹੈਗਾ ਇਹਦੇ ਫਾਇਰ ਮਾਰ ਕੇ ਜਿਹੜਾ ਮੌਤ ਦੇ ਘਾਟ ਉਤਾਰ ਜਿਹੜੇ ਬੰਦੇ ਕਿਹੜੇ ਸੀਗੇ ਜਿਹੜ ਉਹ ਜਿਹੜੇ ਲੜਕੀ ਜਿਹੜੀ ਆਈ ਸੀਗੀ ਨਿਰਮਲ ਸਿੰਘ ਜਿਸ ਦੇ ਨਾਲ ਆਇਆ ਸੀਗਾ ਉਸ ਲੜਕੀ ਦੇ ਜਿਹੜੇ ਪਹਿਲਾਂ ਬੱਚਾ ਸੀਗਾ ਹਸਬੰਡ ਸੀਗਾ ਉਹਦਾ ਬੇਟਾ ਸੀਗਾ ਸਰਤਾਜ ਉਹ ਜਿਹੜਾ ਸੀਗੇ ਜਿੰਨੇ ਫਾਇਰ ਕੀਤੇ ਪਿੱਛੇ ਵੈਪਨ ਯੂਜ਼ ਕੀਤਾ ਸੀਗਾ ਸਰਤਾਜ ਸਿੰਘ ਸਨੂ ਬਲਜੀਤ ਸਿੰਘ ਇਹ ਪਿੰਡ ਜਲਾਲਪੁਰ ਮੱਧ ਪ੍ਰਦੇਸ਼ ਦਾ ਰਹਿਣ ਵਾਲਾ ਦੂਸਰਾ ਜਿਹੜਾ ਹੈਗਾ ਅੰਗਰੇਸ ਸਿੰਘ ਦੇ ਲਈ ਸਨੂ ਇਹ ਅਰੰਦਨਗਰ ਗਵਾਲੀਅਰ ਤੋਂ ਰਹਿਣ ਵਾਲਾ ਹੈ ਇਹ ਜਿਹੜੀ ਲੜਕੀ ਸੀਗੀ ਉਹਦਾ ਭਰਾ ਸੀਗਾ ਤੇ ਵੈਪਨ ਜਿਹੜਾ ਯੂਜ਼ ਕੀਤਾ ਇਹ ਇਹ ਨਹੀਂ ਨਹੀਂ ਇਹ ਜਿਹੜਾ ਹੈਗਾ ਅੰਗਰੇਜ਼ ਸਿੰਘ ਨੂੰ ਅਸੀਂ ਜਦੋਂ ਗ੍ਰਿਫਤਾਰ ਕੀਤਾ ਉਹ ਜਿਹੜਾ ਉਹਨਾਂ ਨੇ ਮੋਟਰਸਾਈਕਲ ਯੂਜ਼ ਕੀਤਾ ਸੀਗਾ ਵਾਰਦਾ ਅ ਦੇ ਵਿੱਚ ਉਹ ਅਸੀਂ ਬਰਾਮਦ ਕਰ ਲਿਆ ਦੂਜੇ ਜਿਹੜਾ ਸਰਤਾਜ ਸਿੰਘ ਤੇ ਵੈਪਨ ਬਾਰੇ ਅਸੀਂ ਜਿਹੜੀ ਹੈਗੀ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਮੁੰਡਲੀ ਪੁਚਕੇਸ ਦੇ ਵਿੱਚ ਅੰਗਰੇਜ਼ ਸਿੰਘ ਨੇ ਦੱਸਿਆ ਕਿ ਜਿਹੜਾ ਵੈਪਨ ਹੈਗਾ ਇਲੀਗਲ ਵੈਪਨ ਹੈ ਇਹ ਇਹਨਾਂ ਨੇ ਉਥੋਂ ਮੱਧ ਪ੍ਰਦੇਸ਼ ਦੇ ਵਿੱਚ ਪਰਚੇਸ ਕੀਤਾ ਸੀ ਉਹ ਮਾਪੜ ਦਾ ਸੀ ਜੀ ਜੀ ਇਹ ਮਾਮਾ ਮਾਪੜ ਦਾ ਤੁਹਾਨੂੰ ਅਸੀਂ ਇਹ ਤਕਰੀਬਨ ਅਪ੍ਰੈਲ ਦੇ ਵਿੱਚ ਇਹਨਾਂ ਨੇ ਇੱਥੇ ਪਹਿਲਾਂ ਸ਼ਿਫਟ ਕੀਤੇ ਸੀਗੇ ਪਹਿਲਾਂ ਇਹ ਜਿਹੜਾ ਕਿਲੇ ਦੇ ਕੋਲ ਜਿਹੜਾ ਕਿਸੇ ਘਰ ਦੇ ਵਿੱਚ ਕਿਰਾਏ ਦੇ ਮਕਾਨ ਨੂੰ ਰਹਿੰਦੇ ਸੀਗੇ ਉਸ ਤੋਂ ਕੁਝ ਦਿਨ ਬਾਅਦ ਇਹ ਮਹਿਲਾ ਚੌਂਕ ਦੇ ਵਿੱਚ ਸ਼ਿਫਟ ਕੀਤੇ ਸੀਗੇ ਜਿਹੜੇ ਮਕਾਨ ਦੇ ਵਿੱਚ ਹੁਣ ਰਹਿ ਰਹੇ ਸੀਗੇ ਇੱਥੇ ਤਕਰੀਬਨ ਮਹੀਨਾ ਕੋ ਪਹਿਲਾਂ ਹੀ ਇੱਥੇ ਆ ਕੇ ਸ਼ਿਫਟ ਕੀਤੇ ਸੀਗੇ ਲੇਡੀ ਜਿਹੜੀ ਹੈਗੀ ਹੈ ਜੀ ਉਮਰ 35-36 ਸਾਲ ਦੇ ਕਰੀਬ ਹੈਗੀ ਹੈ ਤੇ ਜਿਹੜਾ ਮਰਨ ਵਾਲਾ ਨਰਮਲ ਸਿੰਘ ਸੀਗਾ ਉਹਦੀ ਉਮਰ ਜਿਹੜੀ ਸੀਗੀ ਅਰਾਊਂਡ 30 ਇਅਰਸ ਸੀ ਸਰ ਨਰਮਲ ਸਿੰਘ ਦੇ ਲੇਡੀਜ਼ ਦੇ ਸੰਪਰਕ ਵਿੱਚ ਕਿਵੇਂ ਆਏ ਉੱਤੇ ਜਿਵੇਂ ਮੱਦੇ ਪਰਦੇ ਸੈਲਫੀ ਸੀਗੀ ਇਹ ਜਿਹੜਾ ਨਰਮਰ ਸਿੰਘ ਹੈਗਾ ਇਹ ਵੀ ਗੋਲਿਆਰ ਦਾ ਰਹਿਣ ਵਾਲਾ ਉਹ ਤੇ ਆਸਪਰੋਸ ਦੇ ਪਿੰਡਾ ਦਾ ਰਹਿਣ ਵਾਲਾ ਇਹ ਪਹਿਲਾਂ ਕਤਰ ਦੇ ਵਿੱਚ ਜਿਹੜਾ ਸੀਗਾ ਕੰਮ ਕਰਦਾ ਸੀਗਾ ਤੇ ਉੱਥੋਂ ਇਹ ਇੱਕ ਆਨਲਾਈਨ ਡੇਟਿੰਗ ਐਪ ਰਾਹੀਂ ਜਿਹੜਾ ਇੱਕ ਦੂਜੇ ਦੇ ਸੰਪਰਕ ਵਿੱਚ ਆਏ ਸੀਗੇ ਉਸ ਤੋਂ ਬਾਅਦ ਜਦੋਂ ਇੱਕ ਦੂਜੇ ਨਾਲ ਗੱਲ ਕਰਦੇ ਕਰਦੇ ਜਦੋਂ ਇਹਨਾਂ ਨੂੰ ਪਤਾ ਲੱਗਾ ਵੀ ਇੱਕੋ ਏਰੀਆ ਦੇ ਰਹਿਣ ਵਾਲੇ ਨੇ ਫਿਰ ਇਹਨਾਂ ਦਾ ਜਿਹੜਾ ਜਿਹੜਾ ਮਤਲਬ ਰਿਲੇਸ਼ਨ ਸੀਗਾ ਉਹ ਇਹਨਾਂ ਵਿੱਚ ਵੱਧ ਗਿਆ ਕਿ ਜਿਹੜਾ ਹੈਗਾ ਫਿਰ ਉਹ ਉਸ ਤੋਂ ਕਤਰ ਦੇ ਵਿੱਚੋਂ ਆ ਕੇ ਪਹਿਲਾਂ ਉਹਨੇ ਗੋਲਿਆਰ ਦੇ ਵਿੱਚ ਆਇਆ ਫਿਰ ਗੋਲਿਆਰ ਦੇ ਵਿੱਚੋਂ ਲੜਕੀ ਨੂੰ ਭਜਾ ਕੇ ਫਿਰ ਇੱਥੇ ਬਠਿੰਡੇ ਆਇਆ ਸੀਗਾ ਬਟਿੰਡੇ ਹੋਣ ਤੋਂ ਪਹਿਲਾਂ ਵੀ ਕਾਫੀ ਜਗਾਂ ਦੇ ਵਿੱਚ ਇੱਕ ਦੋ ਦੋ ਦਿਨ ਜਿਹੜਾ ਹੈਗਾ ਜਿੱਦਾਂ ਬਟਾਲੇ ਰਹੇ ਆ ਪਹਿਲਾਂ ਗੰਗਨਗਰ ਰਹੇ ਆ ਉਸ ਤੋਂ ਬਾਅਦ ਬਟਿੰਡੇ ਦੇ ਵਿੱਚ ਆ ਕੇ ਰਹਿਣ ਲੱਗੇ ਇਹ ਨਿਰਮਲ ਸਿੰਘ ਜੀ ਅਨਮੈਰਿਡ ਸੀਗਾ ਨਿਰਮਲ ਸਿੰਘ ਦੀ ਪਹਿਲਾਂ ਮੈਰਿਜ ਨਹੀਂ ਹੋਈ ਸੀ ਕਿ ਅਨਮੈਰਿਡ ਸੀਗਾ ਇਹਦੀ ਉਮਰ ਜਿਹੜੀ ਹੈਗੀ 30 ਸਾਲ ਦੀ 30 ਹੈਗੀ ਹੈ ਜੀ ਇਹਨਾਂ ਦਾ ਪਰਿਵਾਰ ਜਿਹੜਾ ਹੈਗਾ ਇਹ ਬੇਸਿਕਲੀ ਪਿੰਡ ਜਲਾਲ ਦਾ ਰਹਿਣ ਵਾਲਾ ਪਿੱਛੋਂ ਹੈ ਗਵਾਲੀਅਰ ਦੇ ਕੋਲ ਹੈ ਉੱਥੋਂ ਦਾ ਰਹਿਣ ਵਾਲਾ ਹੈ ਨਿਰਮਲ ਸਿੰਘ ਜਿਹੜਾ ਬਾਈਕ ਹੈਗਾ ਉਹਦੇ ਵਿੱਚ ਜਿਹੜੇ ਫਿਲਹਾਲ ਕੋਈ ਨੰਬਰ ਨਹੀਂ ਲੱਗਿਆ ਹੋਇਆ ਬਟ ਅਸੀਂ ਉਹਦੀ ਜਿਹੜੀ ਰੈਲੇਵੈਂਟ ਜਿਹੜੀ ਆਪਣੇ ਡਿਪਾਰਟਮੈਂਟ ਹੈਗਾ ਉਹਦੇ ਤੋਂ ਕਲੀਅਰ ਕਰਾਂਗੇ ਵੀ ਇਹਦਾ ਮਾਲਕ ਕੌਣ ਸੀਗਾ ਇਹਨਾਂ ਨੇ ਅੱਗੇ ਫਰਦਰ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਵੀ ਇਹਨਾਂ ਨੇ ਜਿਹੜਾ ਮੋਟਰਸਾਈਕਲ ਚੋਰੀ ਦਾ ਸੀਗਾ ਜਾਂ ਕਿਤੇ ਪਰਚੇਸ ਕੀਤਾ ਸੀਗਾ ਹੋਰ ਵੀ ਸਰ ਇਸ ਵਿਅਕਤੀ ਕੋਈ ਇਨਵੋਲਵਮੈਂਟ ਸੀਗੀ ਹੋਰ ਡੈਫੀਨਟਲੀ ਅਸੀਂ ਸਾਰੇ ਅੰਗਲਾਂ ਤੋਂ ਜਾਂਚ ਕਰ ਰਹੇ ਹਾਂ ਪਹਿਲਾ ਦੋਸ਼ੀ ਅਸੀਂ ਗ੍ਰਿਫਤਾਰ ਕਰਨਾ ਹੈ ਦੂਜੇ ਦੋਸ਼ੀ ਬਾਰੇ ਵੀ ਜਿਹੜੀਆਂ ਸਾਡੀ ਟੀਮਾਂ ਜਿਹੜੀਆਂ ਕੁਆਲੀਅਰ ਦੇ ਵਿੱਚ ਲੱਗੀਆਂ ਹੁੰਦੀਆਂ ਨੇ ਹੋਰ ਵੱਖ-ਵੱਖ ਥਾਵਾਂ ਦੇ ਵਿੱਚ ਸਾਡੇ ਵੱਲੋਂ ਰੇਡਾਂ ਕੀਤੀਆਂ ਜਾ ਰਹੀਆਂ ਨੇ ਡੀਐਸਪੀ ਸਿਟੀ 1 ਜਿਹੜੀ ਹੈਗੀ ਸਾਰੇ ਆਪਰੇਸ਼ਨ ਦੀ ਕਮਾਂਡ ਕਰ ਰਹੇ ਨੇ ਤੇ ਜਲਦੀ ਹੀ ਅਸੀਂ ਦੂਸਰੇ ਦੋਸ਼ੀ ਨੂੰ ਗ੍ਰਿਫਤਾਰ ਕਰ ਲਵਾਂਗੇ ਫਾਰਦਰ ਜਿਹੜੇ ਦੋਸ਼ੀ ਗ੍ਰਿਫਤਾਰ ਕੀਤਾ ਗਿਆ ਤੇ ਇਹਨਾਂ ਦੀ ਡਿਵਾਈਸ ਨਾਲ ਇਨਟਰੋਗੇਸ਼ਨ ਕਰਕੇ ਜੋ ਵੀ ਇਹਨਾਂ ਦੇ ਨਾਲ ਇਨਵੋਲ ਹੋਊਗਾ ਉਹਨਾਂ ਦੇ ਕਲਾਸ ਸੈਕਟ ਕਰ ਰਹੀਆਂ ਅਸੀਂ ਨਹੀਂ ਫਿਲਹਾਲ ਲੇਡੀਜ਼ ਦੇ ਜਿਹੜੀ ਹੈਗੀ ਕੋਈ ਡਾਇਰੈਕਟ ਜਿਹੜੀ ਹੈਗੀ ਪੰਪਾਇੰ ਦੇ ਵਿੱਚ ਜਿਹੜੀ ਹੈਗੀ ਸੰਪਰਕ ਦੇ ਵਿੱਚ ਜੇ ਮੇਟਰ ਕਰਤਾ ਕੀਤਾ ਬੇਟੇ ਨੂੰ ਗ੍ਰਫਤਾਰ ਕਰਨ ਵਾਸਤੇ ਸਾਡੀਆਂ ਟੀਮਾਂ ਜਿਹੜੀਆਂ ਹੈਗੀਆਂ ਰੇਡ ਕਰਨ ਵਾਸਤੇ ਕਿੱਧਰ ਸੋ ਜੋ ਐਮਪੀ ਤੋਂ ਆਏ ਸੀ ਕਿੱਥੇ ਰੁਕੇ ਹੋਏ ਸੀ ਕਿਹੜਾ ਨੇ ਵੱਖ-ਵੱਖ ਜਗ੍ਹਾ ਦੇ ਉੱਪਰ ਰੁਕੇ ਨੇ ਇੱਕ ਦੋ ਦਿਨ ਇਹ ਡੱਬਾ ਵਾਲੀ ਰੁਕੇ ਨੇ ਪਹਿਲਾਂ ਜਿਹੜੇ ਹੈਗੇ ਨੇ ਤਲਵੰਡੀ ਸਾਬੋ ਵੀ ਇਹਨਾਂ ਨੇ ਸਟੇ ਕੀਤਾ ਸੋ ਅਸੀਂ ਸਾਰੇ ਜਿਹੜੇ ਹੈਗੇ ਨੇ ਜਿੱਥੇ-ਜਿੱਥੇ ਇਹਨਾਂ ਨੇ ਸਟੇ ਕੀਤਾ ਉੱਥੋਂ ਸਾਰੇ ਅਸੀਂ ਡਾਕੂਮੈਂਟ ਜਿਹੜੇ ਹੈਗੇ ਕਲੈਕ ਕਰਨਾ